ਉਹ ਤਾਇ ਦਾ ਮੁੰਡਾ ਹੀ ਸੀ ਕਿ ਤਾਏ ਦਾ ਮੁੰਡਾ ਸਕੇ ਦਾ ਜੀ ਅੱਛਾ ਤੁਹਾਡੇ ਘਰ ਵਾਲੀ ਉਹਦੇ ਨਾਲ ਰਹਿ ਰਹੀ ਆ ਹਾਂ ਜੀ ਉਹਦੇ ਨਾਲ ਰਹਿ ਰਹੀ ਹੈ ਇਹਦੇ ਹੀ ਉਹ ਘਰ ਵਾਲਾਗਾ ਜਿਹਦੇ ਨਾਲ ਇਸ ਵੀਰ ਦੇ ਘਰ ਆਲੀ ਗਈ ਆ ਤੇ ਇਹਦੇ ਸਕੇ ਤਾਇ ਦਾ ਮੁੰਡਾ ਆਪਸ ਵਿੱਚ ਇਹ ਪਰਿਵਾਰ ਆ ਗਏ ਆਪਸ ਵਿੱਚ ਸਕਾ ਪਰਿਵਾਰ ਆ ਇਹ ਸਮਝਾਈ ਜੀ ਤਾਂ ਜੀ ਉਹ ਥਾਣੇ 'ਚ ਵੀ ਅਸੀਂ ਜਾਂਦੇ ਰਹੇ ਜੀ ਪੰਚਾਇਤਾਂ ਲੈ ਕੇ ਜਾਂਦੇ ਰਹੇ ਹੂੰ ਤੇ ਉਹ ਵੀ ਸਮਝਾਈ ਜੀ ਉਹ ਸਮਝੀ ਨਹੀਂ ਉਹ ਬੰਦਾ ਵੀ ਹਟਿਆ ਨਹੀਂ ਹੈਗਾ ਜੀ ਹੂੰ ਉਹ ਜਣ ਕੇ ਇਹਦਾ ਘਰ ਪਟਦਾ ਰਿਹਾ ਜੀ ਹੂੰ ਤੇ ਮੋਬਾਈਲਾਂ ਤੇ ਗੱਲਾਂ ਹੁੰਦੀਆਂ ਰਹੀਆਂ ਇਹੇ ਨਾਲ ਹੀ ਜਦੋਂ ਲੋਕਡਾਊਨ ਲੱਗਿਆ ਰੇ ਜੀ ਅਸਲ ਕਹਾਣੀ ਤਾਂ ਉਦੋਂ ਵਿਗੜੀ ਇਹਨਾਂ ਦੀ ਹੂੰ ਇੱਥੇ ਰਾਂ ਫੜਦਾਂ ਦਾ ਰੱਸੀ ਜੀ ਉਹ ਜੀ ਜਦੋਂ ਬੰਦੇ ਨੂੰ ਟਪਾਉਂਦੇ ਹੁੰਦੇ ਜੀ ਤੇ ਉਹਨਾਂ ਦਾ ਕੰਮ ਵਿਗੜ ਇਹਨਾਂ ਦਾ ਸਾਰਾ ਜੀ ਉਦੋਂ ਬਾਅਦ ਤਾਂ ਫਿਰ ਇਹ ਤਾੜੀ ਲੋਟ ਹੀ ਨਹੀਂ ਆਈ ਇਹਨਾਂ ਦਾ ਇੱਕ ਸਾਲ ਕਿੱਥੇ ਰਹੀ ਐ ਪਤਨੀ ਵਸ ਉਸੇ ਕੋਲੀ ਰਹੀ ਜੀ ਸਾਸੀ ਕਾਲ ਜੀ ਮਲੂਕਾ ਟੀਵੀ ਤੁਸੀਂ ਵੇਖ ਰਹੇ ਹੋ ਤੇ ਹਰ ਰੋਜ਼ ਪਰਿਵਾਰਕ ਰਿਸ਼ਤਿਆਂ ਦੀ ਤਰਾਸ ਦੀ ਬੰਦੀ ਜਾ ਰਹੀ ਹੈ ਪੰਜਾਬ ਦੇ ਵਿੱਚ ਜਿਹੜੀ ਚਿੰਤਾ ਦਾ ਵਿਸ਼ਾ ਤੇ ਅਜੇ ਹੇ ਇੱਕ ਮਾਮਲਾ ਜਿਹੜਾ ਹੋ ਰਾਇਆ ਤੁਹਾਡੇ ਸਾਹਮਣੇ ਮੈਂ ਲੈ ਕੇ ਆਉਂਗਾ ਇੱਥੇ ਉਹ ਵੀਰ ਜੀ ਕੀ ਨਾਮ ਆ ਤੁਹਾਡਾ ਗੁਰਦੀਪ ਸਿੰਘ ਗੁਰਦੀਪ ਸਿੰਘ ਜੀ ਹਾਂਜੀ ਕੀ ਮਾਮਲਾ ਹੈ ਕੀ ਗੱਲਬਾਤ ਕੀ ਹੋਈ ਹੈ ਕਿੱਥੇ ਗਈ ਹੈ ਘਰ ਵਾਲੀ ਘਰ ਵਾਲੀ ਤਾਂ ਇਹ ਇਥੋਂ ਆਏ ਕਿ ਕੀ ਗਈ ਵੀ ਮੈਂ ਆਪ ਦੀ ਪਿੰਡ ਕੁੜੇ ਜਾ ਰਹੀ ਪਿੰਡ ਕੁੜੇ ਗਈ ਮਾਣ ਤੇਕ ਮੈਂ ਫੋਨ ਕਰੇ ਬਹੁਤ ਹੂੰ ਤੇ ਆਥਨੇ ਚੀਕ ਬਈ ਮੂੰਹ ਨਰਾਜ ਹੋ ਗਿਆ। ਉੱਥੇ ਫਿਰ ਉਹਦੇ ਪਿੰਡ ਪੁੱਛਿਆ ਕੋਨ ਕਰਕੇ। ਉਹ ਕਹਿੰਦੀ ਵੀ ਇੱਥੇ ਨਹੀਂ ਆਈ। ਤੜਕੇ ਸਵੇਰ 5 ਵਜੇ ਅਸੀਂ ਤਾਂ ਗੁੱਟ ਗਏ। ਤਾਂ ਗੁੱਟ ਜਾ ਕੇ ਜਿਹਨਾਂ ਨੂੰ ਪੁੱਛਿਆ ਵੀ ਕੀ ਗੱਲ ਹੋ ਗਈ ਮੈਂ ਕਰਕੇ ਗੱਲ ਹੋ ਗਈ। ਉਹ ਕਹਿੰਦੀ ਵੀ ਕੋਈ ਚੌਂਦੀ ਲੱਗੀ ਹੋਗੀ ਉਹਨੂੰ। ਵੀ ਆਪਾਂ 800 ਰੁਪਏ ਦਿਖਾ ਦੇਣੇ ਆ। ਵੀ ਇਹਦੀ ਫੋਟੋ ਦੇਣ। ਤੇ ਇਹਦੀ ਬਾਅਦ ਜੋ ਅਸੀਂ 10 ਮਿੰਟ ਬਾਅਦ ਫਿਰ ਉਹ ਉਸੇ ਕੁੜੀ ਨੇ ਫੋਨ ਕਰਤਾ। ਕਿਹੜੀ ਕੁੜੀ ਨੇ ਜੀ? ਤੁਹਾਨੂੰ ਪਰੇੜੀ ਨਹੀਂ ਰਾਜੂ ਸਿੰਘ ਨੇ। ਓ ਕੀ ਲੱਗਦੀ ਥਾਡੀ ਉਹ ਮੇਰੀ ਸਾਲੀ ਆ ਜੀ ਸਤਿ ਕੀ ਫੋਨ ਕੀਤਾ ਤੁਹਾਡੀ ਸਾਲੀ ਨੇ ਸਾਲੀ ਨੇ ਤਾਂ ਇਹੀ ਹੁਣ ਕੀਤਾ ਕਹਿੰਦੀ ਵੀ ਉਹ ਉਹਦੇ ਕੋਲੇ ਚਲੀ ਗਈ ਕਿਹਦੇ ਕੋਲੇ ਕਾਲੇ ਸਿੰਘ ਕੋਲੇ ਪਾਲਾ ਸਿੰਘ ਕੌਣ ਇਹ ਚੁੰਗੀ ਦਰ ਦਾ ਮੁੰਡਾ ਜੀ ਤੁਹਾਡਾ ਕੀ ਲੱਗਦਾ ਉਹ ਸਿੰਘਾ ਹੁੰਦਾ ਕੀ ਮੂੰ ਤਾਂ ਉੱਥੇ ਤਾਂ ਮੰਗਲ ਸਿੰਘ ਨੇ ਸਿੰਧੀ ਗੜ ਤੋਂ ਜੀ ਹਾਂਜੀ ਕਾਲੇ ਸਿੰਘ ਹਾਂ ਹਾਂ ਉਹ ਤਾਈ ਦਾ ਮੁੰਡਾ ਹੀ ਸਕੇ ਦਾ ਸਕੇ ਦਾ ਹੀ ਅੱਛਾ ਤੁਹਾਡੇ ਘਰ ਵਾਲੀ ਉਹਦੇ ਨਾਲ ਰਹਿ ਰਹੀ ਆ ਹਾਂ ਜੀ ਉਹਦੇ ਨਾਲ ਰਹਿ ਰਹੀ ਆ ਕਿੰਨੇ ਟਾਈਮ ਤੋਂ ਇਹ ਚੱਲਦਾ ਰੌਲਾ ਉਹਨਾਂ ਦਾ ਇਹਨੂੰ ਘਟੂ ਘਟੂ 10 ਸਾਲ ਹੋ ਗਏ ਥਾਣੇ ਦਰਵਾਰੇ ਵੀ ਅਸੀਂ ਬਹੁਤ ਘਟਬਾਇਆ ਬਹੁਤ ਕੁਸ ਕਰਾਈ ਹਾਂ ਤੇ ਦੋ ਸਾਲ ਪਹਿਲਾਂ ਚਲੀ ਗਈ ਸੀ ਤੇ ਦੁਬਾਰੇ ਆ ਗਈ ਸੀ ਫਿਰ ਜੀ 9 ਮਹੀਨੇ ਰਹਿ ਕੇ ਫਿਰ ਚਲੀ ਗਈ ਸੀ ਕਿੰਨਾ ਟਾਈਮ ਹੋ ਗਿਆ ਤੇਰੇ ਵਿਆਹ ਨੂੰ ਮੇਰੇ ਵਿਆਹ ਨੂੰ 15 ਸਾਲ ਹੋ ਗਏ ਬੱਚੇ ਦੋ ਨੇ ਇਹ ਬੱਚੇ ਦੋਨੇ ਤੇਰੇ ਨੇ ਹਾਂਜੀ ਮੇਰੇ ਨੇ ਦੋ ਬੱਚੇ ਨੇ ਇਹ ਸਬਾਈ ਦੇ ਤੇ ਇਹਦੇ ਘਰਾਂ ਵਾਲੀ ਜਿਹੜੀ ਹੈਗੀ ਆ ਇਹਦੇ ਸਕੇ ਤਾਏ ਦੇ ਮੁੰਡੇ ਦੇ ਨਾਲ ਗਈ ਆ ਠੀਕ ਆ ਤੁਸੀਂ ਹਾਲਾਤ ਵੇਖੋ ਬੰਦੇ ਕੀ ਆ ਇਹ ਭੈਣ ਜੀ ਖੜੇ ਨੇ ਤੁਸੀਂ ਵੇਖਦੇ ਹੋ ਇਹਦੇ ਘਰ ਵਾਲਾ ਉਹ ਵੀਰ ਆ ਜਿਹੜਾ ਉਹ ਵੀ ਅਮਰਤਧਾਰੀ ਆ ਠੀਕ ਆ ਚੰਡੀਗੜ੍ਹ ਕਿਤੇ ਉਹ ਰਹਿੰਦਾਗਾ ਇਹਦੇ ਹੀ ਉਹ ਘਰ ਵਾਲਾਗਾ ਜਿਹਦੇ ਨਾਲ ਇਸ ਵੀਰ ਦੇ ਘਰ ਆ ਲਈ ਗਈ ਆ ਤੇ ਇਹਦੇ ਸਕੇ ਤਾਈ ਦਾ ਮੁੰਡਾ ਆਪਸ ਵਿੱਚ ਇਹ ਪਰਿਵਾਰ ਆਗੇ ਆਪਸ ਵਿੱਚ ਸਕਾ ਪਰਿਵਾਰ ਆ ਇਹ ਭੈਣ ਜੀ ਤੁਹਾਨੂੰ ਫੋਨ ਫਾਣਾ ਆਉਂਦਾ ਤੁਹਾਡੇ ਘਰ ਵਾਲੇ ਤਾਂ ਆਉਂਦਾ ਖੜ ਇੱਕ ਤਾਂ ਹੀ ਕਰਦਾ ਜੀ ਕਦੇ ਕਤਾਈ ਕਰਦਾ ਹਾਂ ਜਿੱਥੇ ਰਹਿੰਦਾ ਹਾਂ ਮੈਂ ਤਾਂ ਕਰ ਹੁਣ ਤਾਂ ਕਦੇ ਸੱਚੀ ਬੰਦ ਰੱਖਦਾ ਮੋਬਾਈਲ ਦੀ ਹਮ ਸੱਚ ਵਾਲੀ ਬੰਦ ਕਰਨ ਲੱਗ ਗਿਆ ਮੋਬਾਈਲ ਦੀ ਫਿਰ ਤੁਸੀਂ ਕਦੇ ਉਹਨੂੰ ਕਿਹਾ ਨਹੀਂ ਕੁਝ ਵੀ ਭਾਈ ਇਹ ਗਲਤ ਗੱਲ ਆ ਤੇਰੀ ਮੈਂ ਕਿਹਾ ਸੀ ਜੀ ਹਮ ਮੈਂ ਤੂੰ ਗਲਤੀ ਦੁਆਰੇ ਕਰ ਲਈ ਹਮ ਬਸ ਚੁੱਪ ਚੁੱਪ ਮੇਰਾ ਸੌਦਾ ਹੀ ਬੰਦ ਕਰਤਾ ਬਸ ਸੰਗ ਇਹਦੇ ਵੀ ਆ ਹਾਂ ਫਿਰ ਹੁਣ ਕਿਉਂਕਿ ਇਹ ਭੈਣ ਜੀ ਤੁਸੀਂ ਵੇਖੋ ਖੜੇ ਐ ਵੀ ਇੱਕ ਨਰਮਾਈ ਐ ਇਸ ਪਰਿਵਾਰ ਦੀ ਇਹ ਵੀ ਵਿਚਾਰੀ ਕੁਛ ਨਹੀਂ ਕਹਿ ਸਕਦੀ ਇਹ ਕਾਮਕਾਰ ਆ ਜਿਹੜੀ ਇੱਥੇ ਘਰਾਂ ਦੇ ਵਿੱਚ ਹੀ ਕਾਮਕਾਰ ਆ ਆਪਦਾ ਜਿਹੜੀ ਕਰਦੀ ਆ ਅੱਛਾ ਦਸਾਂ ਸਾਲਾਂ ਤੋਂ ਰੌਲਾ ਪਿਆ ਫਿਰ ਪੰਚਾਇਤ ਨੇ ਕਦੇ ਸਮਝਾਇਆ ਉਹਨੂੰ ਦੱਸਿਆ ਕਦੇ ਬਹੁਤ ਮੱਥਾ ਮਾਰਿਆ ਜੀ ਜੀ ਅੱਗੇ ਨੂੰ ਹੋਵੇ ਮਾਤਾ ਜੀ ਕੀ ਨਾਮ ਆ ਤੁਹਾਡਾ ਮੈਂ ਨਾਮ ਗਰਮੇਲ ਆ ਗਰਮੇਲ ਇਹਦੇ ਮਾਤਾ ਤੁਸੀਂ ਹਾਂਜੀ ਕੀ ਮਸਲਾ ਕੀ ਹੈ ਸਮਝਾਇਆ ਤੁਸੀਂ ਨੂੰ ਨੂੰ ਕਦੇ ਕੁਛ ਬਹੁਤ ਸਮਝਾਇਆ ਹੂੰ ਆ ਮੇਰਾ ਵੱਡਾ ਪੁੱਤ ਤਰੋ ਨਾ ਮੇਕੀ ਰੋ ਨਾ ਹਾਂ ਮੇਰਾ ਵੱਡਾ ਪੁੱਤ ਜੀ ਜੀ ਨਹੀਂ ਸਮਝੀ ਹੁਣੇ ਛੋਟੇ ਛੋਟੇ ਬੱਚੇ ਆ ਕਿੱਥੇ ਜਾਣਗੇ ਕਿਉਂਕਿ ਜਿਹੜਾ ਘਰ ਹੁੰਦਾ ਉਹ ਹਮੇਸ਼ਾ ਵਾਸਤੇ ਬੁੜੀ ਦੇ ਨਾਲ ਹੁੰਦਾ ਤੇ ਜਿਹੜਾ ਸਮਾਜ ਦਾ ਦਾਇਰਾ ਹੁੰਦਾ ਉਹ ਬੰਦੇ ਨਾਲ ਹੁੰਦਾ ਹਨਾ ਹੁਣੇ ਵਿਚਾਰਾ ਕੰਮਕਾਰ ਵੀ ਕਰਦਾਗਾ ਉਹ ਵੀਰ ਜੀ ਖੜੇ ਆ ਅੱਗੇ ਆਜੋ ਬਾਈ ਜੀ ਕੀ ਨਾਮ ਆ ਤੁਹਾਡਾ ਜੀ ਹਾਕਮ ਸਿੰਘ ਜੀ ਹਾਕਮ ਸਿੰਘ ਮੈਂਬਰ ਹੋ ਤੁਸੀਂ ਹਾਂਜੀ ਅੱਛਾ ਇਹ ਤੁਹਾਡੇ ਨਾਲ ਵੀਰ ਕੰਮ ਕਰਦਾ ਹਾਂਜੀ ਕਿੰਨੇ ਟਾਈਮ ਤੋਂ ਕੰਮ ਕਰਦਾ ਤੁਹਾਡੇ ਨਾਲ ਇਹ ਤਾਂ 5-6 ਸਾਲਾਂ ਤੋਂ ਸਾਡੇ ਨਾਲ ਹੀ ਆ ਜੀ ਤੁਹਾਡੇ ਨਾਲ ਹਾਂਜੀ ਕੀ ਇਹਨਾਂ ਦਾ ਰੌਲਾ ਮਸਲਾ ਜਿਹੜਾ ਤੁਹਾਡੇ ਵੀ ਧਿਆਨ ਚ ਹੋਵੇ ਕੋਈ ਅਸੀਂ ਬਹੁਤ ਵਾਰੀ ਠਾਣੇ ਗਏ ਆ ਜੀ ਹੂੰ ਤੇ ਪੰਚਾਇਤ ਤੌਰ ਤੇ ਵੀ ਅਸੀਂ ਉਹਨੂੰ ਹੋ ਗਿਆ ਹੈ ਜੀ ਹੂੰ ਉਹ ਨਹੀਂ ਉਹ ਗੱਲ ਤੇ ਆ ਜੀ ਹੁਣ ਤਾਈ ਦਾ ਮੁੰਡਾ ਨਹੀਂ ਖੜਾ ਛੱਡ ਰਿਹਾ ਜਿਉਂ ਇਕੱਠੇ ਰਹਿਣਾ ਚਾਹੁੰਦੇ ਆ ਕੀ ਚਾਹੁੰਦੇ ਆ ਕੋਈ ਗੱਲਬਾਤ ਹੁੰਦੀ ਕਦੇ ਬਸ ਇਹੀ ਗੱਲ ਹੈ ਜੀ ਉਹ ਉਸੇ ਦੇ ਜਾ ਕੇ ਰਾਜੀ ਆ ਜੀ ਜੀ ਹਾਂ ਜੀ ਇਹ ਵਿਜਾਰਾ ਗਰੀਬ ਪਰਿਵਾਰ ਹੈ ਜੀ ਜੀ ਤੇ ਬੜੀ ਮਿਹਨਤੀ ਬੰਦੇ ਨੇ ਜੀ ਇਹ ਹਾਂਜੀ ਨਸ਼ਾ ਪਤਾ ਤਾਂ ਨਹੀਂ ਕੋਈ ਨਸ਼ਾ ਪਤਾ ਨਹੀਂ ਕਰਦੀ ਜੀ ਇਹ ਵੇਖੋ ਵੱਡੀ ਗੱਲ ਇਹ ਵੀ ਹੈ ਬਾਈ ਵੀ ਦਸਾਂ ਨੌਹਾਂ ਦੀ ਆਪਦੀ ਕਿਰਤ ਕਮਾਈ ਕਰਦਾ ਤੁਸੀਂ ਆਹ ਵੇਖ ਲਓ ਇਹਦਾ ਘਰ ਆ ਵਧੀਆ ਖੁੱਲਾ ਡੁੱਲਾ ਘਰ ਆ ਹਨਾ ਕੋਈ ਨਸ਼ਾ ਪਤਾ ਨਹੀਂ ਕਰਦਾ ਪਰਿਵਾਰ ਦੇ ਲਈ ਕਮਾਉਂਦਾ ਹੁਣ ਉਹ ਕਿੰਨੇ ਟਾਈਮ ਤੋਂ ਬਾਅਦ ਜਿਹੜੀ ਘਰੇ ਆਈ ਸੀਗੀ ਉਹ ਸਾਲ ਬਾਅਦ ਆਈ ਸੀ ਇੱਕ ਸਾਲ ਕਿੱਥੇ ਰਹੀ ਪੈਂ ਪਤਨੀ ਵਸ ਉਸੇ ਕੋਲ ਹੀ ਰਹੀ ਜੀ ਤੇ ਕਿਤੇ ਗੁਰਦੁਆਰਾਂ ਚ ਰਹਿੰਦੀ ਕਿਤੇ ਕਿਤੇ ਰਹਿੰਦੀ ਸੀ ਹਮ ਸਾਲ ਬਾਅਦ ਤੇ ਇੱਕ ਦਿਨ ਫਿਰ ਮੈਂ ਆਹੀ ਮੌਸਮ ਅਜਾ ਸੀ ਹਮ ਤੇ ਮੇਰੇ ਕੋਲੇ ਫੋਨ ਆਉਂਦੇ ਹੁੰਦੇ ਸੀ ਕਿਤੇ 2 ਵਜੇ ਹਮ ਕਿਤੇ ਸਵੇਰ 5 ਵਜੇ ਕਿਤੇ 5:30 ਵਜੇ ਆ ਅਸੀਂ ਗੌਰ ਕਰਦੇ ਹਾਂ ਤੜਕੇ ਉੱਠ ਕੇ ਦੇਖ ਲੈਂਦੇ ਹਮ ਤੇ ਇੱਕ ਦਿਨ ਰਾਤ ਨੂੰ 5:30 ਵਜੇ ਫੋਨ ਆ ਕੇ ਜੀ ਤੜਕੀ 10 ਵਜੇ ਫੇਰ ਆ ਹਮ ਤੇ ਗੱਲਬਾਤ ਬਹੁਤ ਹੋਈ ਜੀ ਹਮ ਤੇ ਇਦੋਂ ਬਾਅਦ ਮੈਂ ਕਿਸੇ ਕੋਲੇ ਨਾ ਦੱਸਿਆ ਤੇ ਡਿਟੀ ਚ ਰੱਖੀ ਜੀ ਰਾਹ ਵੱਡਾ ਭਾਈ ਖੜਾ ਇਹਨੂੰ ਕਿਤੇ ਪਤਾ ਲੱਗਿਆ ਨਹੀਂ ਮੈਥੋਂ ਪੁੱਛਿਆ ਹੂੰ ਇਹਨੇ ਗੱਲਬਾਤ ਕਰੀ ਜੀ ਇਹਨੇ ਗੱਲਬਾਤ ਕਰਕੇ ਇਹਨੂੰ ਕਹਦੀ ਵੀ ਮੈਂ ਘਰੇ ਆ ਜੰਨੀ ਹੂੰ ਇਹਦੇ ਬਾਅਦ ਗੱਲ ਚੱਲਦੀ ਗਈ 2 ਮਹੀਨੇ ਚੱਲਦੇ ਗਏ ਤੇ ਗੱਲ ਹੋ ਗਈ ਜੀ ਸਾਰਾ ਕੁਝ ਨਿਬੜ ਗਿਆ ਭੂਹਰੀ ਹੋਰੀ ਹੋਰੀ ਸਾਰੀਆਂ ਹੂੰ ਤੇ ਉਹ ਬੰਦੇ ਨੇ ਵੀ ਗਲਤੀ ਮੰਨੀ ਸੀ ਕਹਿੰਦਾ ਵੀ ਮੇਥੋਂ ਗਲਤੀ ਹੋ ਗਈ ਤੁਸੀਂ ਮੈਨੂੰ ਕਹਿੰਦਾ ਕੋਲੇ ਖੜ ਕੇ ਖੜਵਾਇਆ ਤੇ ਮੈਂ ਥੋੜਾ ਬੈਰ ਕੱਢਿਆ ਕੋਈ ਕਹਿੰਦਾ ਬਦ ਘਰ ਬਸਾਲਾ ਚੁੱਪ ਕਰਕੇ ਹੂੰ ਵੀ ਇਹਦੇ ਬਾਅਦ ਕੋਈ ਇਹੋ ਜੀ ਗਲਤੀ ਨਹੀਂ ਹੁੰਦੀ ਵੀ ਦੋਨਾਂ ਜਾਣਿਆਂ ਨੇ ਗਲਤੀ ਮੰਨ ਲਈ ਹਾਂ ਦੋਨਾਂ ਨੇ ਮੰਨੀ ਜੀ ਕਿੰਨਾ ਟਾਈਮ ਪਹਿਲਾਂ ਸਾਲ ਪਹਿਲਾਂ ਹਾਂ ਜੀ ਹਾਂ ਸਰ ਆਈ ਆਈ ਫਿਰ ਉਸ ਤੋਂ ਬਾਅਦ ਸਾਲ ਰਹੀ ਆ ਉਹ ਹਾਂ 9 ਮਹੀਨੇ ਰਹਿ ਗਈ ਜੀ 9 ਮਹੀਨੇ 9 ਮਹੀਨੇ ਰਾਕੀ ਗਈ ਫਿਰ ਉਸ ਤੋਂ ਬਾਅਦ ਚਲੀ ਗਈ ਫਿਰ ਚਲੀ ਗਈ ਇਹ ਬਾਈ ਜੀ ਖੜੇ ਨੇ ਕੀ ਨਾ ਮੈਂ ਬਾਈ ਜੀ ਜਗਜੀਤ ਸਿੰਘ ਜੀ ਇਹਨਾਂ ਦੇ ਵੱਡੇ ਭਰਾ ਤੁਸੀਂ ਹਾਂ ਜੀ ਮੈਂ ਵੱਡਾ ਭਾਈ ਹਾਂ ਕੀ ਮਾਮਲਾ ਹੋਇਆ ਇਹਨਾਂ ਨੇ ਸਮਝਾਉਣ ਦਾ ਤੁਸੀਂ ਕਦੇ ਯਤਨ ਕੀਤਾ ਤੇ ਘਰ ਵਾਲੀ ਨੂੰ ਸਮਝਾਈਤਾ ਜੀ ਉਹ ਥਾਣੇ 'ਚ ਵੀ ਅਸੀਂ ਜਾਂਦੇ ਰਹੇ ਜੀ ਪੰਚਾਇਤਾਂ ਲੈ ਕੇ ਜਾਂਦੇ ਰਹੇ ਹੂੰ ਤੇ ਉਹ ਵੀ ਸਮਝਾਈ ਜੀ ਉਹ ਸਮਝੀ ਨਹੀਂ ਉਹ ਬੰਦਾ ਵੀ ਹਟਿਆ ਨਹੀਂ ਹੈਗਾ ਜੀ ਹੂੰ ਉਹ ਜਾਣ ਕੇ ਇਹਦਾ ਘਰ ਪੜਦਾ ਰਿਹਾ ਜੀ ਹੂੰ ਤੇ ਮੋਬਾਈਲਾਂ ਤੇ ਗੱਲਾਂ ਹੁੰਦੀਆਂ ਰਹੀਆਂ ਹੁਣ ਉਹ 1 ਸਾਲ ਬਾਅਦ ਜੀ ਉਹ ਮੇਰੋਂ ਕਹਿੰਦੀ ਆ ਕਿ ਵੀ ਮੈਂ ਮਤਲਬ ਕਿ ਵੀ ਮੈਂ ਜਵਾਕਾ ਚਾਉਣੀ ਚਾਹਣੀ ਹੈਗੀ ਹੂੰ ਵੀ ਸਾਨੂੰ ਤੂੰ ਕਿਸੇ ਰੋਟਾ ਹੋ ਕਰ ਮੈਂ ਜੀ ਉਹ ਤਾਮਕੋੜ ਤੋਂ ਦੇ ਪੇਕਿਆਂ ਤੋਂ ਲਿਆਇ ਸੀਗਾ ਉਹਨੂੰ ਨਾਲ ਜਾ ਕੇ ਹੂੰ ਤੇ ਗਲਤੀ ਉਹਨੇ ਮੰਨੀ ਮੇਰੇ ਵੀ ਪੈਰੀਆਂ ਥਲਾਈ ਦੀ ਵੀ ਲੈ ਸਾਡਾ ਹੋਰ ਜਿਹੜਾ ਕੋਈ ਪਰਿਵਾਰ ਸੀਗਾ ਗਿਆ ਉਹਨਾਂ ਦੀ ਵੀ ਪੈਰੀਆਂ ਥਲਾਈ ਹੂੰ ਉਹਨੂੰ ਲੈ ਜਾਂਦਾ ਜੀ ਕਾ ਜਵਾਗਸੀਨ ਵਾਲਾ ਮੁੰਡਾ ਛੋਟਾ ਹੂੰ ਉਸ ਤੋਂ ਬਾਅਦ ਜੀ ਉਹਨੇ ਕੀ ਕਰਿਆ ਜੀ ਨਾ ਹੁਣ 9 ਮਹੀਨੇ 9 ਮਹੀਨੇ ਹਾਂ 9 ਮਹੀਨੇ ਜੀ ਉਹ ਬਸ ਕੇ ਹੂੰ ਇਹਨੂੰ ਕਹਿੰਦੀ ਆ ਕਿ ਪਤਾ ਨਹੀਂ ਮੈਂ ਪੁੱਛਾਂ ਵਾਲੇ ਕੋਲੇ ਜਾਨੀ ਜੀ ਇਹ ਤੋਂ ਲੈ ਕੇ 200 ਰੁਪਇਆ ਤੇ ਉਹਦੇ ਕੋਲੇ ਬਾਕੀ ਚਲੀ ਗਈ ਮੇਰੇ ਤਾਏ ਦੇ ਮੁੰਡੇ ਕੋਲੇ अच्छा जदों 9 महिने ओ घरे रही है बढ़िया रही है कोई गल बात मगर करदी सी या नहीं करदी सी ना YouTube ਗੱਲਾਂ ਤਾਂ ਪੜਾ ਦੋ ਇਹ ਪਹਿਲੇ ਦਿਨ ਤੂੰ ਦੀ ਰਿੰਦੀ ਬੜਬੜੀ ਤਾਂ ਕਰੀ ਜਾਂਦੀ ਰਿੰਦੀ ਹਾਂ ਪਰ ਉਹਨੇ ਆ ਨਹੀਂ ਕਿਤੇ ਉਹ ਕਹਿਆ ਸੀ ਐ ਵੀ ਬਗ ਵੀ ਜਾਂਦੀ ਸੀ ਇਹ ਹਾਂ ਪਿੰਡ ਵਾਲਾ ਬਤਾਮਕੋਟ ਬਗ ਜਾਂਦੀ ਮੈਂ ਗੌਰ ਨਹੀਂ ਕਰਦਾ ਸੀ 9 ਮਹੀਨਿਆਂ ਚੋਂ ਜਾ ਵੜਦੇ ਸੀ ਕਦੇ ਕਦੇ ਹਾਂ ਬਗ ਜਾਂਦੀ ਸੀ ਆ ਜਾਂਦੀ ਸੀ ਆ ਜਾਂਦੀ ਸੀ ਬਸ ਵੀ ਕਿਤੇ ਆਇਆ ਨਹੀਂ ਮੈਂ ਯਕੀਨ ਨਹੀਂ ਆਇਆ ਇਹਨਾਂ ਦੀ ਸੇਗਾ ਵੀ ਨੂੰ ਵੀ ਜਾਂ ਉਹ ਐ ਬਗ ਜੂਗੀ ਜਿਵੇਂ ਗੌਰ ਵੀ ਦੋ ਤਿੰਨ ਦਾ ਨਾ ਵੱਧੂ ਗੌਰ ਫੋਨ ਕਰਦਾ ਵੀ ਇੱਥੇ ਆ ਗਈ ਕਿ ਨਾ ਉਹ ਭਗ ਜਾਂਦੀ ਸੀ ਉੱਥੇ ਪਿੰਡ ਬਾਕੀ ਕੋਈ ਪੁਲਿਸ ਰਿਪੋਰਟ ਕੀਤੀ ਹੈ ਹੁਣ ਹੁਣ ਕੋਈ ਨਹੀਂ ਕੋਈ ਪੁਲਿਸ ਰਿਪੋਰਟ ਕਰੀ ਅਸਲ 'ਚ ਹੰਬ ਚੁੱਕਿਆ ਵੀਰ ਟੁੱਟ ਚੁੱਕਿਆ ਕਿਉਂਕਿ ਇਹਨੇ ਕੋਸ਼ਿਸ਼ ਕੀਤੀ ਹੈ ਪਰਿਵਾਰ ਵੱਡਾ ਭਾਈ ਵੀ ਇਹਦਾ ਖੜਾ ਮੈਂਬਰ ਸਾਹਿਬ ਖੜੇ ਆ ਜਿਨ੍ਹਾਂ ਦੇ ਨਾਲ ਇਹ ਕੰਮ ਕਰਦਾ ਕਿਉਂਕਿ ਪਿੰਡ ਦੇ ਲੋਕ ਹੀ ਅਸਲ ਦੇ ਵਿੱਚ ਬੰਦੇ ਦੀ ਗਵਾਹੀ ਦਿੰਦੇ ਹੁੰਦੇ ਆ ਵੀ ਇਹ ਬੰਦਾ ਹੈ ਕਿੱਦਾਂ ਦਾ ਠੀਕ ਆ ਕਿਹੜੇ ਤਰੀਕੇ ਨਾਲ ਰਹਿੰਦਾ ਇਹ ਕੰਮਕਾਰ ਵਾਲਾ ਬੰਦਾ ਮਿਹਨਤੀ ਕਿਉਂਕਿ ਸਵੇਰ ਦਾ ਅੱਜ ਮੀਂਹ ਪੈ ਰਿਹਾ ਸੀ ਮੈਨੂੰ ਵੀ ਇਹਨੇ ਫੋਨ ਕੀਤਾ ਤੇ ਤੁਸੀਂ ਇਹ ਵੇਖੋ ਵੀ ਮੈਂ ਪਹਿਲਾਂ ਪਹੁੰਚ ਗਿਆ ਸੀ ਇਹ ਬਾਈ ਫਿਰ ਵੀ ਮੌਕੇ ਤੇ ਖੇਤੋਂ ਆਇਆ ਆਪਣਾ ਕੰਮਕਾਰ ਕਰਦਾ ਕੋਈ ਨਸ਼ਾ ਨਹੀਂ ਕੋਈ ਪਤਾ ਨਹੀਂ ਹੁਣੇ ਬੱਚਿਆਂ ਨੂੰ ਪੜ੍ਹਾਵੇ ਲਿਖਾਵੇ ਘਰ ਸੰਭੇ ਜਾਂ ਬਾਹਰ ਕੰਮ ਕਰੇ ਕਿਉਂਕਿ ਆਪਾਂ ਸਾਰੇ ਪਰਿਵਾਰਾਂ ਵਾਲੇ ਆ ਜੇ ਆਪਾਂ 2 ਜਾਂ 3 ਜਾਂ 4 ਪਰਿਵਾਰਾਂ ਤੇ ਸਾਰਿਆਂ ਦਾ ਅੱਡ ਬੱਡ ਕੰਮ ਹੁੰਦਾ ਕਿਉਂਕਿ ਜ਼ੁਮੇਵਾਰੀਆਂ ਹੀ ਇਦਾਂ ਹੁੰਦੀਆਂ ਕਬੀਲਦਾਰੀਆਂ ਇਹਦੇ ਚ ਕੋਈ ਇਹ ਨਹੀਂ ਹੁੰਦਾ ਵੀ ਅੱਡ ਬੱਡ ਕਿਉਂਕਿ ਆਮ ਹੀ ਕਹਾਵਤਾ ਵੀ ਜਿਹਦੇ ਹੋਣਗੇ ਉਹ ਅੱਡ ਹੋ ਜਾਣਗੇ ਇਹ ਕਬੀਲਦਾਰੀਆਂ ਪਰ ਹੁਣ ਇਹ ਵਿਚਾਰਾ ਹੁਣ ਪਿਛਲੇ ਇੱਕ ਹਫਤੇ ਤੋਂ ਇਹਦੇ ਘਰ ਆਣੀ ਗਈ ਹੈ ਕੋਈ ਫੋਟੋ ਵਗੈਰਾ ਉਹਨਾਂ ਨੂੰ ਦਿਖਾਓ ਕਿਉਂਕਿ ਇੱਕ ਹਫਤਾ ਉਹਨਾਂ ਨੂੰ ਜਿਹੜਾ ਹੋ ਗਿਆ ਗਿਆ ਇਹ ਫੋਟੋ ਆ ਇਹ ਫੋਟੋ ਆ ਇਸ ਵੀਰ ਦੇ ਘਰ ਵਾਲੀ ਦੀ ਇਹ ਕੌਣ ਹੈ ਜੀ ਉਹੀ ਮੰਗਲ ਸਿੰਘ ਹੈ ਜੀ ਇਹਦੇ ਨਾਲ ਗਈ ਆ ਉਹ ਇਸ ਵੀਰ ਦੇ ਨਾਲ ਗਈ ਆ ਤੁਸੀਂ ਦੇਖ ਸਕਦੇ ਹੋ ਇਹ ਉਹਦੀ ਫੋਟੋ ਆ ਜਿਹਦੇ ਕੋਲੇ ਜਾ ਕੇ ਰਹਿੰਦੀ ਆ ਇਹ ਅੰਮ੍ਰਿਤਪੀਰ ਸ਼ੱਕਿਆ ਘਰ ਵਾਲੀ ਨੇ ਤੇਰੀ ਨੇ ਹਾਂ ਜੀ ਤੁਸਾਰ ਪਹਿਲਾਂ ਛੱਕਿਆ ਸੀ ਹਾਂ ਜੀ ਉਸੇ ਕੋਲੀ ਛੱਕਿਆ ਜੀ ਉਸੇ ਕੋਲੀ ਛੱਕਿਆ ਅੱਛਾ ਪਹਿਲਾਂ ਜਦੋਂ ਇਹ ਗਈ ਆ ਇਸ ਵੀਰ ਦੇ ਕੋਲੇ ਉਦੋਂ ਇਹਨੇ ਅਮਰਤ ਉੱਥੇ ਛੱਕਿਆ ਸੀ ਪਰ ਬੇਨਤੀ ਕਰਦੇ ਆ ਉਸ ਭੈਣ ਨੂੰ ਕਿ ਤੂੰ ਆਪਦੇ ਪਰਿਵਾਰ ਨੂੰ ਵੇਖ ਵੇਖ ਤੇਰੇ ਘਰ ਵਾਲਾ ਕੋਈ ਨਸ਼ਾ ਨਹੀਂ ਕਰਦਾ ਰੱਬ ਨੇ ਤੈਨੂੰ ਸੋਹਣੇ ਦੋ ਜਵਾਕ ਦਿੱਤੇ ਆ ਬੱਚੇ ਦਿੱਤੇ ਆ ਪਰ ਇਹ ਨਾਲ ਭੈਣਾਂ ਵੀ ਖੜੀਆਂ ਤੁਸੀਂ ਇੱਥੋਂ ਆਂਡ ਗਵਾਂਡ ਚੋਂ ਹਾਂਜੀ ਨਾ ਨਾ ਸਾਡੀ ਹੈ ਜੀ अच्छा ਤੁਹਾਡੀ ਆ ਅੱਛਾ ਤੁਹਾਡੇ ਨਾਲ ਨਹੀਂ ਕਦੇ ਗੱਲਬਾਤ ਕੋਈ ਨਾ ਜੀ ਮੈਂ ਕੰਮ ਕਰਕੇ ਆਈ ਚੋਦਨ ਕਹਿੰਦੇ ਮੈਂ ਕਿੱਥੇ ਨਹੀਂ ਕਹਿੰਦੀ ਭੈਣ ਕੋਲੇ ਜਾਣੀ ਆ ਜੀ ਕਹਿੰਦੀ ਹੂੰ ਮੈਂ ਸਾਹ ਗੱਲ ਕਰਕੇ ਵਾਗੀ ਅੱਡੇ ਤੇ ਜੀ ਹੁਣ ਤੁਸੀਂ ਵੇਖੋ ਭੈਣੇ ਤੇਰੇ ਨਾਲ ਨਹੀਂ ਕਦੇ ਤੁਹਾਡੇ ਨਾਲ ਨਹੀਂ ਗੱਲ ਕੀਤੀ ਇਹ ਤੇ ਘਰ ਵਾਲੀ ਕੁੜੀ ਨੇ ਨਾ ਨਾ ਮੈਂ ਤਾਂ ਬੁਲਾਈ ਨਹੀਂ ਹੁਣ ਬੇਵਸਾ ਇਹ ਪਰਿਵਾਰ ਇਹਨਾਂ ਨੇ ਕੋਸ਼ਿਸ਼ ਕਰ ਲਈ ਜਿੰਨੀ ਕਿ ਇਹਨਾਂ ਨੂੰ ਹੁੰਦੀ ਸੀਗੀ ਇਹਨਾਂ ਨੇ ਇਹ ਚੀਜ਼ਾਂ ਵੀ ਕਰ ਕਰ ਵੇਖ ਲਈਆਂ ਥਾਣੇ ਦਰਬਾਰੇ ਪੰਚਾਇਤਾਂ ਜਿਵੇਂ ਮੈਂਬਰ ਸਾਹਿਬ ਨੇ ਦੱਸਿਆ ਵੀ ਕਾਠ ਹੋਇਆ ਬਥੇਰਾ ਸਮਝਾ ਲਿਆ ਪਰ ਉਹ ਗੱਲ ਨਹੀਂ ਬਣੀ ਹਣਾ ਹੁਣ ਵੀ ਇਹਨਾਂ ਦੀ ਹਲੇ ਵੀ ਇਹ ਕੋਸ਼ਿਸ਼ ਆ ਵੀ ਘਰੇ ਆ ਜੇ ਆਪਣਾ ਆਪ ਦਾ ਜਿਹੜਾ ਘਰ ਆ ਉਹ ਸਾਹਮਣੇ ਹੋਰ ਵੀ ਮੋਹਤਵਾਰ ਬੰਦੇ ਖੜੇ ਆ ਅੱਗੇ ਆਇਓ ਆਪਣਾ ਵੀਰ ਜੀ ਕੀ ਨਾਮ ਆ ਤੁਹਾਡਾ ਜੀ ਗੁਰਦੇਵ ਸਿੰਘ ਜੀ ਹਾਂਜੀ ਗੁਰਦੇਵ ਸਿੰਘ ਜੀ ਮੈਂਬਰ ਹੋ ਤੁਸੀਂ ਹਾਂਜੀ ਹਾਂਜੀ ਇਹਨਾਂ ਦੇ ਗਾਇਓ ਤੁਸੀਂ ਰੋਲੇ ਦੇ ਵਿੱਚ ਕਦੇ ਹਾਂਜੀ ਗਾਇਆ ਮੈਂ ਦੋ ਤਿੰਨ ਵਾਰੀ ਆਇਆ ਹਾਂ ਜੀ ਥੋੜੇ ਥੋੜੇ ਦਿਨੇ ਬੰਦੇ ਜਿਗੇ ਭੈਣ ਭਾਈ ਤੇ ਅਸੀਂ ਨਾਲ ਲੈ ਕੇ ਆਏ ਆਂ ਔਰ ਇਹ ਮੁੰਡੇ ਨੇ ਧਮਕੀਆਂ ਵੀ ਇਹਨਾਂ ਨੂੰ ਮਾਰੀਆਂ ਨੇ ਫੋਨਾਂ ਤੇ ਇਹ ਮੁੰਡੇ ਇਹ ਜ્ઞਾਨੀ ਜੀ ਨੇ ਹਾਂ ਜਾਨੀ ਜੀ ਵੀ ਮੈਂ ਘਰ ਤੋਂ ਆਇਆ ਕਰੂੰ ਬਾਹਰ ਕਰੂੰਗਾ ਹੂੰ ਬੰਦਾ ਚੱਲ ਜਾਊਗਾ ਹੂੰ ਬੜਿਆਂ ਧਮਕਿਆ ਮਾਰ ਕੇ ਇਹਨਾਂ ਨੂੰ ਵਿਚਾਰਾਂ ਨੂੰ ਜਮਾ ਪੋਲੇ ਪਾ ਦੇ ਜਣੇ ਹੂੰ ਹਾਂ ਆ ਗਲੇ ਹੁਣ ਫਿਰ ਜਦੋਂ ਹੁਣ ਉਹ ਵਾਪਸ ਆਈ ਆ ਜਾਂ ਹੁਣ ਜਾਂਦੀ ਆ ਹੁਣ ਫਿਰ ਕੀ ਇਹ ਪਰਿਵਾਰ ਦੇ ਲਈ ਕੀ ਇਨਸਾਫ ਤੁਸੀਂ ਮੰਗੋ ਮਾਰ ਲੂ ਤਾਂ ਜੀ ਕਹਿ ਕੇ ਗਈ ਆ ਵੀ ਮੈਂ ਜੰਨੀਆਂ ਦੀ ਭੈਣ ਕੋਲੇ ਹੂੰ ਤੇ ਲੈ ਗਿਆ ਚੜਾ ਕੇ ਕਹਿੰਦਾ ਵੀ ਫੋਨ ਕਰਤਾ ਨੂੰ ਆਪਣੇ ਪਿੱਖੀ ਤੋਂ ਵੀ ਆ ਜਾਉਂਗਾ ਕਹਿੰਦਾ ਇਹ ਵੀ ਖਜੱਟੇ ਬਾਗੀ ਉੱਥੇ ਲੈ ਕੇ ਮੋਟਰਸਾਈਕਲ ਤੇ ਬੱਜਿਆਗਾ ਹੂੰ ਆ ਗੱਲ ਹੈ ਜੀ ਹੁਣ ਤੁਹਾਨੂੰ ਉੱਥੇ ਜਾ ਕੇ ਉਹਨੇ ਆਪ ਫੋਨ ਕੀਤਾ ਉਸੇ ਬੰਦੇ ਨੇ ਕਰਿਆ ਜੀ ਉਸੇ ਬੰਦੇ ਨੇ ਕਰਿਆ ਜਿਹਦੇ ਕੋਲੇ ਗਈ ਆ ਤਾਏ ਦੇ ਮੁੰਡੇ ਨੇ ਤੇਰੇ ਦੇ ਨੇ ਕੀ ਫੋਨ ਕਰਿਆ ਉਹਨੇ ਹੁਣ ਤੇ ਇਹੀ ਕਰਿਆ ਸੀ ਵੀ ਉਹ ਪਹਿਲਾਂ ਤਾਂ ਵੀ ਸੀ ਪਟਿਆਲੇ ਰਹਿੰਦੇ ਹੁੰਦੇ ਸੀ ਵੀ ਉੱਥੇ ਭਾਰਦੀ ਫਰੀ ਮੈਨੂੰ ਹੂੰ ਵੀ ਇਦੋਂ ਬਾਅਦ ਮੇਰੇ ਕੋਲੇ ਆਥਨੇ ਫੋਨ ਕਰਿਆ ਹੂੰ ਵੀ ਤੂੰ ਕਿੱਥੇ ਹੈਂ ਕਹਿੰਦਾ ਵੀ ਮੇਰੇ ਕੋਲ ਇੱਕ ਘੰਟੇ ਨੂੰ ਆ ਜੂਗਾ ਤੇ ਉਦੀ ਭੈਣ ਨੇ ਵੀ ਗੱਲ ਕਹੀ ਹੈ ਕਹਿੰਦੀ ਵੀ ਮੇਰੇ ਇੱਕ ਵਾਰ ਗੱਲ ਕਰਾ ਦੇ ਜਾਂ ਕੇ ਉਹਨੇ ਗੱਲ ਨਹੀਂ ਕਰਾਈ ਜੀ ਨੰਬਰ ਬੰਦ ਕਰ ਲਿਆ ਮੈਂਬਰ ਸਾਹਿਬ ਆਇਆ ਤੁਹਾਨੂੰ ਫੋਨ ਉਰੇ ਆ ਜਿਓ ਜੀ ਮਾੜਾ ਜਾ ਇਹਦੇ ਉਹ ਤਾਏ ਦੇ ਮੁੰਡੇ ਨੇ ਫੋਨ ਕੀਤਾ ਉਹਦੇ ਆਏ ਸੀ ਜੀ ਮੈਨੂੰ ਕਹਿੰਦੇ ਵੀ ਜਿੱਥੇ ਮੇਰੀ ਪਹਿਲਾਂ ਰਿਆਸ ਸੀ ਜੀ ਉਹ ਉੱਥੇ ਆਉਣਾ ਚਾਹੁੰਦੀ ਹੈ ਜੀ ਮੈਂ ਉਹਨੂੰ ਕਹਿੰਦਾ ਵੀ ਨਾ ਤੇ ਉਸ ਦਿਨ ਬਾਅਦ ਨਹੀਂ ਮਿਲਲੇ ਫੋਨ ਆਇਆ ਜੀ ਬਸ ਤੁਹਾਨੂੰ ਇੰਨੀ ਗੱਲ ਕਹੀ ਹੈ ਹਾਂ ਜੀ ਮੈਨੂੰ ਏਡੀ ਗੱਲ ਹੋਈ ਹੈ ਅਛਾ بیا ਤੋਂ ਬਾਅਦ ਕਿੰਨੇ ਕੇ ਟਾਈਮ ਬਾਅਦ ਹੋਏ ਜਿਹੜਾ ਰੌਲਾ ਪੈਣ ਲੱਗ ਗਿਆ ਸੀਗਾ ਥੋੜੇ ਬਾਅਦ ਪਿੱਛੋਂ ਇਹ ਤਾਂ ਜੀ ਥੋੜੇ ਚਿਰ ਬਾਅਦ ਹੀ ਰੌਲਾ ਪੈਣ ਲੱਗ ਗਿਆ ਸੀ ਥੋੜੇ ਬਾਅਦ ਐਵੇਂ ਜਦੋਂ ਅਸੀਂ ਉਰੇ ਆ ਗਏ ਜੀ ਇੱਥੇ ਬਸ ਇਹ ਕੁਸੌਣ ਲੱਗੇ ਫਿਰ ਉਹਦੇ ਤੂੰ ਪੇਕੇ ਪਰਿਵਾਰ ਨੂੰ ਆਪਣੇ ਸਹੁਰੇ ਪਰਿਵਾਰ ਨੂੰ ਕਿਹਾ ਕੋਈ ਸੱਸ ਸਹੁਰਾ ਤੇਰਾ ਜਾਉਂਦਾ ਭਰਾ ਕੋਈ ਆਹ ਦੇਖੋ ਜੀ ਬਖੜੇ ਨੇ ਸਾਰੇ ਪੰਚਾਇਤਾਂ ਨਾਲ ਲਿਆਉਂਦੇ ਹੁੰਦੇ ਸੀ ਕਹਿੰਦੇ ਮੈਂ ਨਹੀਂ ਆਉਂਦੀ ਮੈਂ ਨਹੀਂ ਆਉਂਦੀ ਮੈਂ ਨਹੀਂ ਆਉਂਦੀ ਇਹ ਗੱਲ ਕਹਿ ਦਿੰਦੀ ਸੀ ਹੁਣ ਵੀ ਕਹਿੰਦੀ ਆ ਮੈਂ ਨਹੀਂ ਆਉਂਦੀ ਹੋਣ ਸਹੁਰੇ ਪਰਿਵਾਰ ਨਾਲ ਹੋਈ ਏ ਗੱਲ ਥੋੜੀ ਕੋਈ ਹਾਂਜੀ ਹੋਈ ਸੀ ਮੈਂ ਗਿਆ ਸੀ ਹੂੰ ਉਹ ਤਾਂ ਬਸ ਇਹ ਕਹਿੰਦੇ ਵੀ ਹੁਣ ਘਰੇ ਨਾ ਪੜਨਦੇਓ ਵੀ ਮੈਂ ਤਾਂ ਤੈਨੂੰ ਉਹਦੀ ਕਹਿੰਦੀ ਹੁੰਦੀ ਸੀ ਹੂੰ ਵੀ ਇਹਦੇ ਨਾਲ ਰਹਿਆ ਕਰ ਵੀ ਇੱਥੇ ਕੱਲੀ ਨੂੰ ਨਾ ਤੁਰਿਆ ਕਰ ਉਹਨਾਂ ਨੂੰ ਵੀ ਹੁਣ ਤਾਂ ਗਾਲਾਂ ਲੱਗੀਆਂ ਸੀ ਜੀ ਹਣ ਭੈਣ ਵੀ ਗਾਲਾਂ ਦਿੰਦੀ ਸੀ ਹੂੰ ਤੇ ਮਾਪੇ ਉਹਨੂੰ ਵੀ ਗਾਲਾਂ ਦਿੰਦੀ ਹਣ ਕੋਈ ਕੋਰਟ ਕੇਸ ਚੱਲਦਾ ਕੋਈ ਤਲਾਕ ਤਾਂ ਕੁਛ ਨਹੀਂ ਚੱਲਦਾ ਕੁਛ ਨਹੀਂ ਚੱਲਦਾ ਜੀ ਉਦਾਂ ਹੀ ਜਾ ਕੇ ਉੱਤੇ ਰਹਿ ਗਿਆ ਹਾਂ ਸਜਦੀ ਉਹ ਵੀਰ ਨੂੰ ਮੈਂ ਹੱਥ ਬੰਨ ਕੇ ਬੇਨਤੀ ਕਰਦਾ ਵੀ ਤੂੰ ਸਿਆਣਾ ਬੈਣਾ ਹੈਗਾ ਠੀਕ ਆ ਤੇਰਾ ਵੀ ਆ ਪਰਿਵਾਰ ਖੜਾ ਇਹ ਇਹ ਭੈਣ ਜੀ ਇੱਥੇ ਕੰਮਕਾਰ ਜਿਹੜੀ ਕਰਦੀ ਆ ਪਿੰਡ ਦੇ ਵਿੱਚ ਇਹ ਹੀ ਬੀਬੀਆਂ ਨੇ ਆ ਦੱਸਿਆ ਵੀ ਜਿਹੜਾ ਇੱਥੇ ਗੋਹਾਕੂੜਾ ਪਿੰਡ ਦੇ ਵਿੱਚ ਕਰਦੀ ਆ ਆਪਦਾ ਢਿੱਡ ਭਰਦੀ ਆ ਠੀਕ ਆ ਤੇ ਵੀ ਨਾਲੇ ਤੂੰ ਆਪਣਾ ਘਰ ਖਰਾਬ ਕੀਤਾ ਨਾਲੇ ਇਹਦਾ ਘਰ ਖਰਾਬ ਕੀਤਾ ਦੋ ਹੀ ਦੇ ਬੱਚੇ ਆਗੇ ਠੀਕ ਆ ਉਹਦੇ ਬੱਚੇ ਹੈਗੇ ਤੇਰੇ ਤਾਇਦੇ ਮੁੰਡੇ ਨੇ ਹਾਂਜੀ ਦੋ ਮੁੰਡੇ ਨੇ ਜੀ ਹਾਂਜੀ ਗੱਭਰੂ ਹੈ ਇਹ ਮੁੰਡਾ ਦਾ ਦੋ ਮੁੰਡੇ ਆ ਜੂਰੇ ਆਓ ਤੁਸੀਂ ਜੀ ਆਓ ਆਓ ਰਿਓ ਕੀ ਨਾਮ ਆ ਤੁਹਾਡਾ ਜੀ ਕਾਲਾ ਜੀ ਅੱਛਾ ਕੀ ਉਹ ਇਹਦੇ ਤਾਇ ਦੇ ਮੁੰਡੇ ਦੇ ਵੀ ਬੇਟੇ ਹੈ ਹਾਂ ਜੀ ਗੱਭਰੂ ਆ ਮੁੰਡਾ ਪੂਰਾ ਚੋਬਰ ਆ ਮੁੰਡਾ ਜੀ ਇਹ ਨਾ ਇਹ ਜਦੋਂ ਲੋਕਡਾਊਨ ਲੱਗਿਆ ਰੇ ਜੀ ਅਸਲ ਕਹਾਣੀ ਤਾਂ ਉਦੋਂ ਵਿਗੜੀ ਇਹਨਾਂ ਦੀ ਹੂੰ ਇੱਥੇ ਰ ਫੜਦਾ ਨਾ ਰੱਸੀ ਜੀ ਉਹ ਜੀ ਜਦੋਂ ਬੰਦੇ ਨੂੰ ਟਪਾਉਂਦੇ ਹੁੰਦੇ ਜੀ ਤੇ ਉਹਨਾਂ ਦਾ ਕੰਮ ਵਿਗੜ ਇਹਨਾਂ ਦਾ ਸਾਰਾ ਜੀ ਉਦੋਂ ਬਾਅਦ ਤਾਂ ਫਿਰ ਇਹ ਤਾਣੀ ਲੋਟ ਹੀ ਨਹੀਂ ਆਈ ਇਹਨਾਂ ਦਾ ਜੀ ਇੱਕ ਥਾਣੇ ਦਾ ਵਾਰੀ ਵੀ ਜਾਂਦੇ ਰਹੇ ਨੇ ਬਹੁਤ ਵਾਰੀ ਵੀ ਉਹ ਕੁੱਟ ਮਾਰ ਵੀ ਕਰਾਈ ਆ ਨੇ ਕੋਲੇ ਖੜਕੇ ਇਹਨਾਂ ਨੇ ਹੂੰ ਫਿਰ ਉਹ ਤਾਂ ਐ ਹੀ ਹੋ ਗਿਆ ਵੀ ਮੈਂ ਜਦਾ ਮਰ ਜੂਆਂ ਮਾਰ ਦੂੰ ਇਹ ਗੱਲ ਹੋ ਗਈ ਹਾਂ ਇਹ ਇੱਕ ਇਹ ਗੱਲ ਉਰੇ ਵੀ ਹੋਈ ਆ ਸਾਡੇ ਕੋਲੇ ਉੱਥੇ ਥੜੇ ਤੇ ਜੀ ਵੀ ਇਹ ਕਿ ਮੇਰਾ ਕੀ ਕਰ ਲੜਾਂਗੇ ਕਹਿੰਦਾ ਇਹ ਕੰਮ ਕਰ ਕੀ ਕਰ ਦੋ ਬਸ ਬੈਨ ਹੀ ਚਲਾਉਂਦਾ ਸੀ ਉਹ ਬੈਨ ਚਲਾਉਂਦਾ ਜੀ ਪਹਿਲਾਂ ਸੀਰੀ ਪਾਈ ਰਲਦਾ ਰਿਹਾ ਹੂੰ ਤੇ ਉਸ ਤੋਂ ਬਾਅਦ ਉਹ ਬੈਨ ਬੂਮ ਚਲਾਉਣ ਲੱਗ ਗਿਆ ਜੀ ਜੀ ਸਕੂਲ ਵਾਲੇ ਜੀ ਉਹ ਸਕੂਲ ਵਾਲੀ ਬੈਨ ਚਲਾਉਂਦਾ ਬੱਚਿਆਂ ਵਾਲੀ ਹੂੰ ਉਰੇ ਪਿੰਡ ਵੀ ਉਹੀ ਚਲਾਉਂਦੇ ਹੋ ਬੈਨ ਜੀ ਉਸ ਦਿਨ ਬਾਅਦ ਤਾਂ ਜਦੋਂ ਲਾਕਡਾਊਨ ਲੱਗ ਗਿਆ ਉਸ ਦਿਨ ਬਾਅਦ ਤਾਂ ਆਪਣਾ ਜੋ ਸੱਪੀ ਲੜ ਗਿਆ ਜੀ ਹੂੰ ਉਸ ਦਿਨ ਬਾਅਦ ਤਾਂ ਬਰ ਉਰੇ ਰਹੇ ਨੇ ਆਪ ਦੀ ਸੀਡ ਐਲ ਸੀ ਡੀ ਵੀ ਇੱਥੇ ਬਣ ਗਿਆ ਦੀ ਜੀ ਰਾਤ ਨੂੰ ਇੱਥੇ ਲੱਗੀ ਕਰ ਉਹਦਾ ਆਪਣੇ ਆ ਗੁਰਦੁਆਰੇ ਲਵੇ ਘੜੇ ਜੀ ਜੀ ਹਾਂ ਜੀ ਉਹ ਵੀ ਜਿਨਾਂ ਦੀ ਜਦੋਂ ਲਾਕ ਕਰਦੇ ਹੀ ਉਹ ਜੀ ਆਪਣੇ ਇੱਥੇ ਜੀਤ ਸਿੰਘ ਜੀਤ ਸਿੰਘ ਦੀ ਆਪਣੇ ਜੀਤ ਸਿੰਘ ਨੇ ਡਿਊਟੀ ਰਾਤ ਵਿੱਚ ਉੱਗ ਨਹੀਂ ਬੰਦਾ ਇੱਥੇ ਲੱਗ ਜਾ ਉਹ ਆਇਆ ਕਲੇ ਘੰਟਾ ਉਰੇ ਤੇ ਬੜ ਆ ਜਾ ਘਰੇ ਨੇ ਘਰੇ ਹਾਂ ਕਹ ਰਿਹਾ ਕਰੇ ਘੰਟਾ ਮਰਜਾ ਕਰੇ ਇਹਨਾਂ ਦੇ ਘਰੇ ਹੂੰ ਫਿਰ ਅਸੀਂ ਜੀਤ ਸਿੰਘ ਨੂੰ ਕਿਹਾ ਵੀ ਇਹ ਹੈ ਗਿਆ ਨਹੀਂ ਤੇ ਨਹੀਂ ਬੰਦਾ ਹੂੰ ਵੀ ਇਹ ਜਾਂਦਾ ਲੋਕਾਂ ਦੇ ਕਹਿੰਦੇ ਤੁਸੀਂ ਖੜਾ ਰੱਖਿਆ ਪਹਿਰੇ ਤੇ ਉਹਨੇ ਫਿਰ ਡੱਕ ਲਿਆ ਥੋਲ ਕਰਕੇ ਜੀ ਮੈਂ ਤੂੰ ਆਦੇ ਘਰੇ ਚੱਲ ਹੂੰ ਫਿਰ ਉੱਥੇ ਬੰਦੇ ਅਸੀਂ ਆਮ ਬੰਦੇ ਖੜਦੇ ਰਿਹਾ ਉਹਦੇ ਨਾਕੇ ਤੇ ਜੀ ਹਾਂ ਜੀ ਯਾਰ ਬਿਲਕੁਲ ਕਿਉਂਕਿ ਆਪਦਾ ਹੀ ਪਰਿਵਾਰ ਸੀ ਸਕਾ ਪਰ ਇਹ ਗੱਲ ਮੈਂ ਕਹਿੰਦਾ ਵੀ ਯਾਰ ਮਾਰ ਆਲੇ ਨਾਲੋਂ ਵੀ ਇੱਕ ਭੈੜਾ ਕੰਮ ਆ ਜਿਹੜਾ ਉਸ ਨੇ ਕੀਤਾਗਾ ਹਨਾ ਕਿਉਂਕਿ ਬੇਸ਼ੱਕ ਇਹਦੇ ਘਰੋਂ ਆ ਭੈਣ ਜੀ ਅਸਲ ਦੇ ਵਿੱਚ ਜਿੰਨਾ ਚਿਰ ਬੁੜੀ ਬਾਹਰ ਕਦਮ ਨਹੀਂ ਰੱਖਦੀ ਉਹਨਾਂ ਚਿਰ ਬੰਦੇ ਦੀ ਨਹੀਂ ਹਾਇਸੀਅਤ ਹੁੰਦੀ ਵੀ ਉਹ ਨੂੰ ਕੁਝ ਵੀ ਕਹਵੇ ਠੀਕ ਆ ਪਰ ਇਹਨਾਂ ਦਾ ਹੁਣ ਆਪਸ ਦੇ ਵਿੱਚ ਇਹ ਆ ਹੁਣ ਤੁਹਾਨੂੰ ਸਾਰੇ ਪਰਿਵਾਰ ਨੇ ਕਹਤਾ ਵੀ ਭਲਾ ਘਰੇ ਤੁਸੀਂ ਨਾ ਵੜਨ ਦਿਓ ਹਾਂਜੀ ਹੁਣ ਤੁਸੀਂ ਕੋਈ ਕਾਰਵਾਈ ਕਰਨੀ ਚਾਹੁੰਦੇ ਹੋ ਅਜੇ ਤੇ ਕੋਈ ਕਾਰਵਾਈ ਨਹੀਂ ਕੀ ਚਾਹੁੰਦੇ ਹੋ ਤੁਸੀਂ ਦੱਸੋ ਕਿਹੇ ਜੀ ਮਦਦ ਚਾਹੁੰਦੇ ਆ ਮਤ ਸਾਨੂੰ ਐ ਵੀ ਇੱਕ ਵਾਰ ਕਰੇ ਆ ਜੀ ਉਹਨਾਂ ਦਾ ਯਾਦ ਆ ਜਵਾਖਾਂ ਚ ਆ ਜ ਤੁਸੀਂ ਇਹ ਬੰਦੇ ਦਾ ਵੇਖੋ ਹੌਂਸਲਾ ਤੁਸੀਂ ਇਹ ਵੇਖੋ ਵੀ ਬੰਦਾ ਐਡੇ ਸਬਰ ਵਾਲਾ ਇਹ ਹੈ ਇਹ ਹਜੇ ਵੀ ਬਾਰ-ਬਾਰ ਇਹ ਗੱਲ ਰਿਪੀਟ ਕਰਦਾ ਵੀ ਉਹ ਮੇਰੇ ਘਰਾਂ ਵਾਲੀ ਮੇਰੇ ਘਰੇ ਆ ਜੀ ਜੋ ਵੀ ਉਹਨੇ ਗਲਤੀਆਂ ਕੀਤੀਆਂ ਜੋ ਕੁਝ ਉਹਦੇ ਤੇ ਹੋਇਆ ਉਹਦੇ ਤੇ ਮਿੱਟੀ ਪਾਉਣ ਨੂੰ ਇਹ ਤਿਆਰ ਆ ਅੱਜ ਦੀ ਘੜੀ ਦੇ ਵਿੱਚ ਵੀ ਨਹੀਂ ਤਾਂ ਆਪਾਂ ਵੇਖਦੇ ਆ ਹਾਲਾਤ ਕਿੱਦਾਂ ਦੇ ਬਣਦੇ ਜਾਂਦੇ ਆ ਪਰ ਉਸੋ ਭੈਣ ਨੂੰ ਵੀ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿਉਂਕਿ ਸਮਾਂ ਜਿਹੜਾ ਹੈਗਾ ਨਾ ਅ ਦੂਜਿਆਂ ਦੇ ਮੋਢਿਆਂ ਤੇ ਰੱਖ ਕੇ ਚਲਾਉਣ ਵਾਲੇ ਬਹੁਤਾ ਟਾਈਮ ਨਹੀਂ ਚੱਲਦਾ ਹੁੰਦਾ ਇਹ ਲੰਮੀ ਗੇਮ ਨਹੀਂ ਹੁੰਦੀ ਥੋੜੇ ਟਾਈਮ ਦੀ ਗੇਮ ਹੁੰਦੀ ਆ ਪਰ ਅੱਜ ਵੀ ਕਿਉਂਕਿ ਜਦੋਂ ਮਾੜਾ ਟਾਈਮ ਆਉਂਦਾ ਉਦੋਂ ਏਸੇ ਵੀਰ ਨੇ ਉਹਨੂੰ ਸਾਂਭਣਾ ਜਾਂ ਆਉਂਦੇ ਆ ਬੱਚੇ ਆ ਪਰ ਅੱਜ ਜੇ ਇਹ ਹਾਲਾਤ ਬਣ ਗਏ ਇਦਾਂ ਦਾ ਮਾਹੌਲ ਬਣਦਾ ਜਾ ਰਿਹਾ ਬੱਚਿਆਂ ਤੇ ਕੀ ਅਸਰ ਪਊਗਾ ਬਾਕੀ ਪਰਿਵਾਰ ਦੇ ਮੈਂਬਰਾਂ ਤੇ ਕੀ ਅਸਰ ਪਊਗਾ ਇਹ ਚੀਜ਼ ਉਸ ਭੈਣ ਨੂੰ ਸੋਚਣੀ ਚਾਹੀਦੀ ਆ ਠੀਕ ਆ ਹੁਣ ਚੰਡੀਗੜ੍ਹ ਤੁਹਾਨੂੰ ਪਤਾ ਕੋਈ ਕਿੱਥੇ ਰਹਿੰਦੇ ਰਹਿੰਦੇ ਉਹ ਚੰਡੀਗੜ੍ਹ ਤੇ ਹੀ ਉੱਥੇ ਮਹੱਲੀ ਕਹਿੰਦੇ ਨੇ ਬਸ ਬਸ ਇਹਨਾਂ ਕਹਿ ਦਿੰਦੇ ਆ ਹਾਂ ਮੈਂ ਵਾਲੀ ਰਹਿੰਦੇ ਨੇ ਅੱਛਾ ਹੁਣ ਹੁਣ ਫੋਨ ਤਾਂ ਹੀ ਨਹੀਂ ਉਹਦਾ ਕਿੱਥੇ ਜੀ ਹੁਣ ਫੋਨ ਕਿੱਦਿਆਂ ਆਇਆ ਤੈਨੂੰ ਹੁਣ ਤਾਂ ਉਹਦੀ ਆਈ ਸੀ ਉਹ ਆਪਣੇ ਕੋਲੇ ਤਾਂ ਆਇਆ ਨਹੀਂ ਜੀ ਮਤਲਬ ਸੜੀ ਕੋਲੀ ਆਈ ਸੀ ਜਾਂ ਮੈਂਬਰ ਕੋਲੇ ਆਈ ਸੀ ਮੇਰੇ ਕੋਈ ਨਹੀਂ ਹੈ ਉਹ ਤਾਂ ਨੰਬਰ ਬੰਦ ਹੋ ਗਿਆ ਅੱਛਾ ਹੁਣ ਘਰ ਵਾਲੀ ਦਾ ਜਿਹੜਾ ਫੋਨ ਆ ਉਹਦੇ ਕੋਲੇ ਤੂੰ ਲਾਇਆ ਬੰਦ ਆਉਂਦਾ ਘਰ ਉਹਦੇ ਕੋਲੇ ਆਪਦੇ ਕੋਲ ਤਾਂ ਹੈ ਨਹੀਂ ਆਪਦੇ ਕੋਲੇ ਫੋਨ ਹੈ ਨਹੀਂ ਨਹੀਂ ਤੇ ਤੇਰੇ ਫੋਨ ਤੇ ਆਇਆ ਨਹੀਂ ਨਾ ਜੀ ਆਪਣੇ ਹੁਣ ਤੇ ਨਹੀਂ ਆਇਆ ਕਿਉਂਕਿ ਹੁਣ ਨਾ ਤਾਂ ਇਹਨਾਂ ਨੇ ਪਿੰਡ ਦੀ ਪੰਚਾਇਤ ਨੂੰ ਜਾਂ ਥਾਣੇ ਦੇ ਦਰਬਾਰੇ ਕੋਈ ਰਿਪੋਰਟ ਤਾਂ ਨਹੀਂ ਦਿੱਤੀ ਕਿਉਂਕਿ ਪਹਿਲਾਂ ਬਹੁਤ ਕੁਝ ਹੋ ਗਿਆ ਜਿੰਨੇ ਸਮਝੌਤੇ ਥਾਣੇ ਵਾਲਿਆਂ ਨੇ ਕਰਾਉਣੇ ਸੀ ਉਹਨਾਂ ਨੇ ਕਰਾਤੇ ਪਿੰਡ ਦੇ ਮੋਹਤਵਾਰ ਬੰਦੇ ਖੜੇ ਆ ਉਹਨਾਂ ਨੇ ਕਰਵਾਤੇ ਪਰ ਹੁਣ ਕੋਈ ਵੀ ਇਸ ਚੀਜ਼ ਦਾ ਹੱਲ ਨਹੀਂ ਹੋਇਆ ਹੁਣ ਆਪਾਂ ਇਹ ਹੀ ਬੇਨਤੀ ਕਰਦੇ ਆਂ ਪਹਿਲੀ ਗੱਲ ਤੇ ਉਸ ਭੈਣ ਨੂੰ ਬੇਨਤੀ ਕਰਦੇ ਆਂ ਵੀ ਅੱਜ ਵੀ ਤੇਰਾ ਬੰਦਾ ਹੀ ਗੱਲ ਹੱਥ ਜੋੜ ਕੇ ਕਹਿੰਦਾ ਵੀ ਆਪਦੇ ਘਰੇ ਆ ਜੇ ਬੱਚੇ ਸਾਹਮਣੇ ਤੇ ਉਸ ਵੀਰ ਨੂੰ ਵੀ ਬੇਨਤੀ ਕਰਦਾ ਮੈਂ ਕਿ ਤੁਸੀਂ ਵੀ ਥੋੜੀ ਬਹੁਤੀ ਆਪਣੀ ਸ਼ਰਮ ਹਜਾ ਇਹ ਚੀਜ਼ ਮੰਨਣੀ ਚਾਹੀਦੀ ਕਿਉਂਕਿ ਤੇਰਾ ਵੀ ਪਰਿਵਾਰ ਆ ਬਹੁਤ ਨਰਮ ਠੀਕ ਆ ਉਸ ਰੱਬ ਤੋਂ ਡਰਨਾ ਚਾਹੀਦਾ ਤੇ ਨਹੀਂ ਫਿਰ ਜਿੰਨੀ ਇੱਕ ਸੰਸਤਾ માં ਕੋਈ ਭੈਣ ਭਰਾ ਹੈਗਾ ਇਸ ਵੀਰ ਦੀ ਮਦਦ ਲਾਜ਼ਮੀ ਕਰੋ ਜਿੰਨਾ ਕਿ ਇਹਦੇ ਨਾਲ ਖੜ ਸਕਦੇ ਹੋ ਸਪੋਰਟ ਇਹਦੇ ਨਾਲ ਕਰ ਸਕਦੇ ਹੋ ਹੁਣ ਕੀ ਕੰਮ ਕਰਦੇ ਹੋ ਤੁਸੀਂ ਸਿਰੀ ਰਲਦੇ ਸਿਰੀ ਰਲਦੇ ਕਿਉਂਕਿ ਅਸਲ ਦੇ ਵਿੱਚ ਇਹ ਅੰਦਰੋਂ ਭਰਿਆ ਪਿਆ ਇੱਕ ਰੋ ਨਹੀਂ ਸਕਦਾ ਠੀਕ ਆ ਇਹਦੀ ਆਵਾਜ਼ ਇਹ ਦੱਸਦੀ ਆ ਕਿਉਂਕਿ ਜਿੰਨਾ ਕ ਇਹ ਕਮਾ ਕੇ ਲਿਆਉਂਦਾ ਪਹਿਲਾ ਉਧਰ ਵੀ ਇਹਨੂੰ ਚਿੰਤਾ ਫਿਰ ਇਹਨੂੰ ਬੱਚਿਆਂ ਦੀ ਵੀ ਚਿੰਤਾ ਘਰ ਦੀ ਵੀ ਚਿੰਤਾ ਠੀਕ ਆ ਬਾਕੀ ਭੈਣ ਭਰਾ ਹੈਗੇ ਆ ਸਾਰੇ ਅੱਡ ਵਡਾ ਸਾਰੇ ਆਪੋ ਆਪਣੀ ਕਬੀਲਦਾਰੀ ਨੂੰ ਲੈ ਕੇ ਚੱਲੇ ਵੇ ਆ ਪਰ ਇਹ ਬਹੁਤ ਬਹੁਤ ਜ਼ਿਆਦਾ ਗਲਤ ਆ ਜਿਹੜਾ ਇਹ ਹੋ ਰਿਹਾ ਸਾਨੂੰ ਸਾਰਿਆਂ ਨੂੰ ਇਸ ਵੀਰ ਦੀ ਜਿਹੜੀ ਮਦਦਤਾ ਉਹ ਜ਼ਰੂਰ ਕਰਨੀ ਚਾਹੀਦੀ ਆ ਹੋਰ ਕੋਈ ਗੱਲਬਾਤ ਕਰਨੀ ਕਿਸੇ ਨੇ ਉਹ ਜਿਹੋ ਦਸਨੀ ਰਸ ਹਾਂ ਦੱਸ ਦਿਓ ਕੋਈ ਗੱਲ ਆ ਤਾਂ ਕੋਈ ਗੱਲ ਨਹੀਂ। ਹਾਂ ਹੁਣ ਦੱਸ ਦਿਓਗੇ ਉਹ ਤਾਂ ਤੁਹਾਡਾ ਫਾਇਦਾ ਹੋਣਾ ਜੀ। ਨਹੀਂ ਜੀ। ਓਕੇ ਆ। ਠੀਕ ਹੈ ਜੀ ਓਕੇ। ਠੀਕ ਹੈ ਚਲਾ ਦੇ। ਇਹ ਮਾਮਲਾ ਮਾਨਸੇ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਦਾ ਇਹ ਮਾਮਲਾ ਜਿਹੜਾ ਤੁਹਾਡੇ ਸਾਹਮਣੇ ਲੈ ਕੇ ਆਇਆ ਮੈਂ ਕਿਉਂਕਿ ਹਰ ਰੋਜ਼ ਇਦਾਂ ਦੀਆਂ ਕਹਾਣੀਆਂ ਇਦਾਂ ਦੇ ਮਸਲੇ ਜਿਹੜੇ ਪਰਿਵਾਰਕ ਰਿਸ਼ਤੇ ਟੁੱਟਦੇ ਜਾ ਰਹੇ ਨੇ ਬਹੁਤ ਚਿੰਤਾ ਦਾ ਵਿਸ਼ਾ। ਵੇਖੋ ਬਾਈ ਨੇ ਰੋ ਕੇ ਮੈਂ ਉਸ ਵੀਰ ਨੂੰ ਉਸ ਭੈਣ ਨੂੰ ਬੇਨਤੀ ਕਰਦਾ ਕਿ ਜਰੂਰ ਆਪਣੇ ਘਰ ਆ ਆਪਣੇ ਬੱਚਿਆਂ ਵੱਲ ਝਾਤੀ ਮਾਰ। ਤਾਕੇ ਇਹ ਲੰਮਾ ਗੇਮਾ ਨਹੀਂ ਕਿਉਂਕਿ ਇਹ ਜਿਹੜੇ ਚੱਕਰ ਚੁੱਕਰੇ ਇਦਾਂ ਦੇ ਪਿਆਰ ਵਾਲੇ ਹੁੰਦੇ ਆ ਬਾਹ링ਾ ਦੂਰ ਨਹੀਂ ਜਾਂਦਗਾ ਠੀਕ ਆ ਨਾ ਉਸ ਵੀਰ ਨੂੰ ਵੀ ਆਪਣੇ ਪਰਿਵਾਰ ਨੂੰ ਸੰਭਣਾ ਚਾਹੀਦਾ ਤੇ ਇਸ ਭੈਣ ਨੂੰ ਵੀ ਆਪਣੇ ਪਰਿਵਾਰ ਨੂੰ ਸੰਭਣਾ ਚਾਹੀਦਾ ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ ਧੰਨਵਾਦ